ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਵੱਲੋਂ ਪਟਿਆਲੇ ਦੇ ਵਿੱਚ ਤਿਰੰਗਾ ਝੰਡਾ ਲਹਿਰਾਇਆ ਗਿਆ। ਜਿੱਥੇ ਉਹਨਾਂ ਵੱਲੋਂ ਝੰਡਾ ਲਹਿਰਾਇਆ ਗਿਆ, ਉੱਥੇ ਉਹਨਾਂ ਕਿਹਾ ਕਿ ਨਸ਼ੇ ਨੂੰ ਖਤਮ ਕਰਨ ਲਈ ਇਕਜੁੱਟ ਹੋਣਾ ਚਾਹੀਦਾ ਹੈ।
ਉਹਨਾਂ ਨੇ ਪੰਜਾਬ ਦੇ ਕੁਰਬਾਨੀ ਵਾਲੇ ਇਤਿਹਾਸ ਨੂੰ ਵੀ ਯਾਦ ਕੀਤਾ, ਦੇਸ਼ ਦੀ ਆਜ਼ਾਦੀ ਵਿੱਚ ਕਿਵੇਂ ਵੱਡੇ ਪੱਧਰ ਦੇ ਉੱਤੇ ਪੰਜਾਬ ਦਾ ਯੋਗਦਾਨ ਹੈ, ਜਿਹਨੂੰ ਕਿਸੇ ਵੀ ਕੀਮਤ ਵਿੱਚ ਨਜ਼ਰ ਅੰਦਾਜ਼ ਨਹੀਂ ਕੀਤਾ ਜਾ ਸਕਦਾ।
Bikram Majithia ਵੱਲੋਂ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ। ਇੱਕ ਪੋਸਟ ਸਾਂਝੀ ਕੀਤੀ ਹੈ। ਉਹਨਾਂ ਵੱਲੋਂ ਕੋਈ ਸਵਾਲ ਚੁੱਕੇ ਗਏ ਨੇ ਜੋ ਅੱਜ ਗਣਤੰਤਰਤਾ ਦਿਵਸ ਮੌਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬਿਆਨ ਦਿੱਤਾ ਗਿਆ ਸੀਗਾ ਜੀ।
ਉਹਨਾਂ ਨੇ ਜਿਹੜੀ ਗੱਲ ਕਹੀ ਹੈ ਕਿ 26 ਜਨਵਰੀ ਦੀਆਂ ਸਾਰਿਆਂ ਨੂੰ ਮੁਬਾਰਕਾਂ, ਮਾਨ ਸਾਹਿਬ ਤੁਹਾਨੂੰ ਤੀਜੀ ਵਾਰ ਬਾਪ ਬਣਨ ਦੀਆਂ ਵੀ ਬਹੁਤ-ਬਹੁਤ ਮੁਬਾਰਕਾਂ।
ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਲੁਧਿਆਣਾ ਦੇ ਵਿੱਚ ਝੰਡਾ ਤਿਰੰਗਾ ਲਹਿਰਾਇਆ ਗਿਆ। ਉੱਥੇ ਉਹਨਾਂ ਵੱਲੋਂ ਝਾਕੀਆਂ ਦੀ ਗੱਲ ਕੀਤੀ ਗਈ ਹੈ। ਉਹਨੇ ਕਿਹਾ ਕਿ ਵੇਖੋ, ਆਹ ਝਾਕੀਆਂ ਦੇ ਵਿੱਚ ਕੀ ਗਲਤ ਹੈ ਜੋ ਕੇਂਦਰ ਵੱਲੋਂ ਸ਼ਾਮਿਲ ਨਹੀਂ ਕੀਤੀਆਂ ਗਈਆਂ ਜੀ।
ਜੇ ਸਾਰਿਆਂ ਦੀ ਇੱਕ ਇੱਕ ਝਾਕੀ ਉੱਥੇ ਵਿੱਚ ਸ਼ਾਮਲ ਕਰ ਲਈ ਜਾਵੇ, ਨੁਕਸਾਨ ਕੀ ਹੈ? ਕਿਉਂ ਨਾਰਾਜ਼ ਕਰਨਾ ਤੁਸੀਂ ਕਿਸੇ ਨੂੰ? ਤੇ ਹੁਣ ਤਾਂ ਇੱਕ ਸਿਸਟਮ ਹੀ ਬਣਾਤਾ ਕਿ ਕਿਸੇ ਵੀ ਰਾਜ ਦੀ ਵਾਰੀ ਉਹ 3 ਸਾਲਾਂ ਬਾਅਦ ਆਇਆ ਕਰੂਗੀ।
ਜੀ। ਕਿਸਾਨ ਜਥੇਬੰਦੀਆਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਗਿਆ ਜੀ ਆਪਣੀ ਮੰਗਾਂ ਨੂੰ ਲੈ ਕੇ।
ਕਿਸਾਨ ਆਗੂਆਂ ਨੇ ਸਰਕਾਰਾਂ ਦੇ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਭਵਿੱਖ ਦੇ ਲਈ ਸੰਘਰਸ਼ ਵਾਸਤੇ ਤਿਆਰ ਬਰ ਤਿਆਰ ਰਹਿਣ ਦਾ ਸੱਦਾ ਦਿੱਤਾ।
Bikram Majithia ਉਹਨਾਂ ਦੀ ਅੱਜ ਉਹਨਾਂ ਵੱਲੋਂ ਮਜੀਠੀਆ ਦੇ ਵਿੱਚ ਆਪਣੇ ਹਲਕੇ ਦੇ ਲੋਕਾਂ ਨਾਲ ਮੀਟਿੰਗ ਕੀਤੀ ਗਈ ਹੈ ਪੰਜਾਬ ਬਚਾਓ ਰੈਲੀ ਨੂੰ ਲੈ ਕੇ, ਤੇ ਦੂਜੇ ਪਾਸੇ ਰੈਲੀ ਦੇ ਵਿੱਚੋਂ ਦਵਿੰਦਰਪਾਲ ਦਾ ਮੁੱਦਾ ਚੁੱਕਿਆ ਪ੍ਰੋਫੈਸਰ ਦੀ ਰਿਹਾਈ ਨੂੰ ਲੈ ਕੇ ਜੀ।
ਉਹ ਕਹਿੰਦੇ ਕਿ ਆਮ ਆਦਮੀ ਪਾਰਟੀ ਦੇ ਬੁਲਾਰੇ ਇੱਥੇ ਗੱਲ ਕਹਿੰਦੇ ਫਿਰਦੇ ਨੇ। ਕੀ ਕਹਿੰਦੇ ਨੇ? ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਉਹ ਤਾਂ ਜੀ ਜਿਹੜੇ ਮੈਂਬਰ ਆ ਨਾ, ਉਹ ਮੈਂਬਰ ਉਲਟਾ ਮੰਤਰੀ ਸਾਡਾ ਹੱਕ 'ਚ ਸੀ। ਸਭ ਤੋਂ ਵੱਡਾ ਦੋਸ਼ ਲਾਇਆ ਉਹਨਾਂ ਨੇ ਅਰਵਿੰਦ ਕੇਜਰੀਵਾਲ ਤੇ।
ਟਰਾਂਸਪੋਰਟ ਮੰਤਰੀ ਜੀ ਲਾਲਜੀਤ ਸਿੰਘ ਭੁੱਲਰ ਅੱਜ ਸੰਗਰੂਰ ਵਿਖੇ ਝੰਡਾ ਲਹਿਰਾਉਣ ਆਏ ਸੀ, ਜਿੱਥੇ ਉਹਨਾਂ ਮੀਡੀਆ ਨਾਲ ਗੱਲਬਾਤ ਕੀਤੀ ਤਾਂ 52 ਸਵਾਰੀਆਂ ਨੂੰ ਲੈ ਕੇ ਜਦੋਂ ਗੱਲਬਾਤ ਕੀਤੀ ਮੀਡੀਆ ਨਾਲ ਤਾਂ ਉਹਨਾਂ ਕਿਹਾ ਕਿ ਮੇਰੀ ਗੱਲ ਦਾ ਇਸ਼ੂ ਬਣਾਇਆ ਜਾ ਰਿਹਾ। ਉਸ ਬੱਸ ਦੇ ਵਿੱਚ 150 ਸਵਾਰੀਆਂ ਬੈਠੇ ਸੀ, ਕੋਈ ਹਾਦਸਾ ਹੋ ਸਕਦਾ ਸੀਗਾ। ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਕਾਨੂੰਨ ਦੇ ਹਿਸਾਬ ਨਾਲ ਸਵਾਰੀਆਂ ਬਹਿਣੀਆਂ ਚਾਹੀਦੀਆਂ ਨੇ, ਪਰ 5-7 ਸਵਾਰੀਆਂ ਚੜ੍ਹ ਸਕਦੀਆਂ ਨੇ ਜੇਕਰ ਕਿਸੇ ਨੂੰ ਐਮਰਜੈਂਸੀ ਹੈ, ਕੋਈ ਘਰ ਦਾ ਬਿਮਾਰ ਹੋ ਸਕਦਾ ਹੈ।
ਐਮਰਜੈਂਸੀ ਹੁੰਦੀ ਹੈ, ਕੋਈ ਕਿਸੇ ਵੇਲੇ ਕੋਈ ਮਰੀਜ਼ ਹੁੰਦਾ ਜਾਂ ਕਿਸੇ ਨੇ ਆਪਦੀ ਮੰਜ਼ਿਲ ਤੇ ਛੇਤੀ ਪਹੁੰਚਣਾ ਹੁੰਦਾ, ਤੇ ਆਪਾਂ ਨੂੰ ਉਹਨਾਂ ਲੋਕਾਂ ਨੂੰ ਤੇ ਬਿਠਾਉਣਾ ਚਾਹੀਦਾ। ਇਹ ਨਹੀਂ ਕਰਨਾ ਚਾਹੀਦਾ ਵੀ ਆਪਾਂ ਲੋਕਾਂ ਨੂੰ ਹਰਾਸਮੈਂਟ ਕਰੀਏ ਜਾਂ ਕੋਈ ਥੋੜ੍ਹੀ ਜਿਹੀ ਨਿੱਕੀ ਨੈਗੇਟਿਵ ਗੱਲ ਫੜ ਕੇ ਤੇ ਉਹਨੂੰ ਮੁੱਦਾ ਬਣਾਉਣ ਦੀ ਕੋਸ਼ਿਸ਼ ਕਰੀਏ।
ਜਦੋਂ ਤੋਂ ਹਿੱਟ ਐਂਡ ਰਨ ਕਾਨੂੰਨ ਲਿਆਂਦਾ ਕੇਂਦਰ ਸਰਕਾਰ ਨੇ, ਇੱਕ ਬੱਸ ਬਣੀ ਹੈ 52 ਸਵਾਰੀਆਂ ਵਾਸਤੇ। ਉਸ ਬੱਸ ਨੂੰ 52 ਦੀ ਥਾਂ ਤੇ ਉਹ 'ਚ 10% ਜਾਂ 15% ਵੱਧ ਵਧਾ ਲਓ, 50 ਦੀ ਬਜਾਏ 60 ਬਹਿ ਜਾਣ, ਤੇ ਜੇ 52 ਦੀ ਥਾਂ ਤੇ ਤੁਸੀਂ 150 ਬਹਾਓਗੇ ਜਾਂ 100 ਤੋਂ ਵੱਧ ਬਹਾਓਗੇ, ਉਹਦਾ ਕੰਟਰੋਲ ਨਹੀਂ ਰਹਿਣਾ।
Nitish Kumar ਦੇ ਢਿੱਲੋਂ ਸਾਹਿਬ, ਜਿੱਥੇ ਗੱਠਜੋੜ ਨੂੰ ਲੈ ਕੇ ਇੱਕ ਵੱਡਾ ਝਟਕਾ ਲੱਗ ਸਕਦਾ, ਸੂਤਰਾਂ ਤੋਂ ਖਬਰ ਸਾਹਮਣੇ ਵੀ Nitish Kumar BJP ਦਾ ਹਿੱਸਾ ਬਣ ਸਕਦੇ ਨੇ ਤੇ ਉਹ BJP 'ਚ ਐਨਡੀਏ ਦਾ ਉਹਦਾ ਹਿੱਸਾ ਬਣ ਸਕਦੇ ਨੇ
ਉਹ ਇੱਕ ਪਹਿਲੀ ਵਾਰ ਥੋੜੀ ਹੈ ਕਿ ਇਹਨੇ ਪਹਿਲੀ ਪਲਟੀ ਮਾਰੀ ਹੈ।
ਜੀ।
ਇਹਨੂੰ ਸੁਸ਼ਾਸਨ ਬਾਬੂ ਕਹਿੰਦੇ ਨੇ। ਹੁਣ ਸਰਕਾਰ ਬਣਾਈ ਸੀਗੀ ਲਾਲੂ ਪ੍ਰਸਾਦ ਯਾਦਵ ਦੇ ਮੁੰਡੇ ਨਾਲ ਰਲ ਕੇ, ਤੇਜਸਵੀ ਯਾਦਵ, ਤੇ ਉਹਦੇ ਅੱਗੇ ਦੇਖਿਆ ਜਾਵੇਗਾ ਜੇ ਕਾਂਗਰਸ ਵਾਲੇ ਇਹਨਾਂ ਦੇ ਨਾਲ ਹੈਗੇ ਨੇ ਸੋ ਜੇ ਪਲਟੀ ਤੇ ਪਲਟੀ ਕੋਈ ਲੀਡਰ ਮਾਰਦਾ, ਉਹਦੀ ਫਿਰ ਭਰੋਸੇਯੋਗਤਾ ਬਾਹਲੀ ਰਹਿੰਦੀ ਨਹੀਂ।
ਜੀ। ਕੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ SSF ਦਾ ਐਲਾਨ ਕਰਨਗੇ, ਜੋ ਸੜਕ ਸੁਰੱਖਿਆ ਫੋਰਸ ਹੈ ਜੀ, ਜੋ ਸੜਕਾਂ ਦੇ ਉੱਤੇ ਹਾਦਸੇ ਵਾਪਰਦੇ ਨੇ ਉਹ ਕਿਤੇ ਨਾ ਕਿਤੇ ਟਾਲੇ ਜਾਣਗੇ ਜੀ।
PAP ground Jalandhar ਦੇ ਵਿੱਚ ਇੱਕ SSF ਨਵੀਂ ਫੋਰਸ ਤਿਆਰ ਕੀਤੀ ਜਾ ਰਹੀ ਹੈ। ਫੋਰਸਾਂ ਭਾਵੇਂ 500 ਵੱਲੋਂ ਨਾ ਬਦਲ ਕੇ ਨਹੀਂ ਚੱਲਣਾ, ਇੱਥੇ ਅਮਲਾਂ ਦੇ ਹੋਣਗੇ ਨਿਬੇੜੇ, ਜਾਤ ਤੇਰੀ ਪੁੱਛਣੀ ਨਹੀਂ। SSF ਭਾਵੇਂ 1500 ਕਿਸਮ ਦੀ ਬਣਾ ਲਓ, ਕੀ ਜੀਰਕਪੁਰ ਤੇ ਚੰਡੀਗੜ੍ਹ, ਖਰੜ ਤੇ ਚੰਡੀਗੜ੍ਹ, ਡੇਰਾਬੱਸੀ ਤੇ ਚੰਡੀਗੜ੍ਹ, ਮੋਹਾਲੀ ਤੇ ਚੰਡੀਗੜ੍ਹ, ਤੁਹਾਨੂੰ ਆਵਾਜਾਈ ਦੇ ਵਿੱਚ ਨਿਯਮਾਂ ਦੇ ਵਿੱਚ ਕੁਝ ਫਰਕ ਲੱਗਦਾ ਹੈ?
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ। ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਅੱਜ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਵੱਲੋਂ ਪਟਿਆਲੇ ਦੇ ਵਿੱਚ ਤਿਰੰਗਾ ਝੰਡਾ ਲਹਿਰਾਇਆ ਗਿਆ। ਜਿੱਥੇ ਉਹਨਾਂ ਵੱਲੋਂ ਝੰਡਾ ਲਹਿਰਾਇਆ ਗਿਆ, ਉੱਥੇ ਉਹਨਾਂ ਕਿਹਾ ਕਿ ਨਸ਼ੇ ਨੂੰ ਖਤਮ ਕਰਨ ਲਈ ਇਕਜੁੱਟ ਹੋਣਾ ਚਾਹੀਦਾ ਜੀ।
ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਪਟਿਆਲਾ ਦੇ ਪੋਲੋ ਮੈਦਾਨ ਦੇ ਵਿੱਚ 26 ਜਨਵਰੀ ਸਮਾਗਮ ਦੌਰਾਨ ਉਹ ਇੱਥੇ ਪਹੁੰਚੇ ਸਨ।
ਉਹਨਾਂ ਨੇ ਰਾਸ਼ਟਰੀ ਝੰਡਾ ਲਹਿਰਾਉਣ ਤੋਂ ਬਾਅਦ ਮਾਰਚ ਪਾਸਟ ਤੋਂ ਸਲਾਮੀ ਲਈ, ਝਾਕੀਆਂ ਦਾ ਆਨੰਦ ਮਾਣਿਆ। ਬਾਅਦ ਦੇ ਵਿੱਚ ਉਹਨਾਂ ਨੇ ਸੰਬੋਧਨ ਵੀ ਕੀਤਾ। ਉਹਨਾਂ ਨੇ ਪੰਜਾਬ ਦੇ ਕੁਰਬਾਨੀ ਵਾਲੇ ਇਤਿਹਾਸ ਨੂੰ ਵੀ ਯਾਦ ਕੀਤਾ, ਦੇਸ਼ ਦੀ ਆਜ਼ਾਦੀ ਵਿੱਚ ਕਿਵੇਂ ਵੱਡੇ ਪੱਧਰ ਦੇ ਉੱਤੇ ਪੰਜਾਬ ਦਾ ਯੋਗਦਾਨ ਹੈ, ਜਿਹਨੂੰ ਕਿਸੇ ਵੀ ਕੀਮਤ ਵਿੱਚ ਨਜ਼ਰ ਅੰਦਾਜ਼ ਨਹੀਂ ਕੀਤਾ ਜਾ ਸਕਦਾ। ਇਹ ਗੱਲ ਰਾਜਪਾਲ ਸਾਹਿਬ ਨੇ ਕਹੀ। ਨਾਲ ਉਹਨਾਂ ਨੇ ਕੰਮ ਕਿਹਾ ਕਿ ਨਸ਼ਿਆਂ ਦੇ ਉੱਤੇ ਤੇ ਭ੍ਰਿਸ਼ਟਾਚਾਰ ਦੇ ਉੱਤੇ ਸਰਕਾਰ ਕੰਮ ਕਰ ਰਹੀ ਹੈ, ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨਾ ਚਾਹੀਦਾ। ਉਹਨਾਂ ਨੇ ਪੰਜਾਬ ਦੀ ਜਵਾਨੀ ਦੇ ਮਾਮਲੇ ਤੇ ਵੀ ਚਿੰਤਾ ਪ੍ਰਗਟਾਈ। ਰਾਜਪਾਲ ਸਾਹਿਬ ਨੇ ਸੱਦਾ ਦਿੱਤਾ ਕਿ ਸੂਬੇ ਦੇ ਵਿਕਾਸ ਵਾਸਤੇ ਸਾਨੂੰ ਸਾਰਿਆਂ ਨੂੰ ਰਲ ਕੇ ਹੰਭਲਾ ਮਾਰਨਾ ਚਾਹੀਦਾ ਹੈ। ਉਹਨਾਂ ਨੇ ਕਈ ਕੁਝ ਹੋਰ ਗੱਲਾਂ ਵੀ ਕੀਤੀਆਂ, ਬਹੁਤ ਸਾਰੀਆਂ ਸ਼ਖਸੀਅਤਾਂ ਦਾ ਸਨਮਾਨ ਵੀ ਕੀਤਾ। ਰਾਜਪਾਲ ਸਾਹਿਬ ਨੇ ਆਖਿਆ ਕਿ ਜਦੋਂ ਤੱਕ ਅਸੀਂ ਇਕਜੁੱਟਤਾ ਨਹੀਂ ਦਿਖਾਉਂਦੇ, ਉਦੋਂ ਤੱਕ ਅਸੀਂ ਇਸੇ ਤਰ੍ਹਾਂ ਚੱਲਦੇ ਰਹਾਂਗੇ। ਅੱਗੇ ਵਧਣ ਵਾਸਤੇ ਭਾਰਤ ਵੀ ਬਹੁਤ ਤੇਜ਼ੀ ਨਾਲ ਅੱਗੇ ਵਧ ਰਿਹਾ ਹੈ। ਕੇਂਦਰ ਦੀ ਸਰਕਾਰ ਇਸ ਮਾਮਲੇ ਦੇ ਵਿੱਚ ਦੇਸ਼ ਨੂੰ ਅੱਗੇ ਲਿਜਾਣ ਵਾਸਤੇ ਬਹੁਤ ਤਨਦੇਹੀ ਨਾਲ ਯਤਨ ਕਰ ਰਹੀ ਹੈ। ਸੋ ਰਾਜਪਾਲ ਸਾਹਿਬ ਨੇ ਸਭ ਨੂੰ ਸੱਦਾ ਦਿੱਤਾ ਕਿ ਆਓ ਸੂਬੇ ਦੇ ਵਿਕਾਸ, ਦੇਸ਼ ਦੇ ਵਿਕਾਸ ਵਾਸਤੇ ਸਾਰੇ ਰਲ ਕੇ ਹੰਭਲਾ ਮਾਰੀਏ।
ਜੀ। ਸੋ Bikram ਸਿੰਘ Majithia ਵੱਲੋਂ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ। ਇੱਕ ਪੋਸਟ ਸਾਂਝੀ ਕੀਤੀ ਹੈ। ਉਹਨਾਂ ਵੱਲੋਂ ਕੋਈ ਸਵਾਲ ਚੁੱਕੇ ਗਏ ਨੇ ਜੋ ਅੱਜ ਗਣਤੰਤਰਤਾ ਦਿਵਸ ਮੌਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬਿਆਨ ਦਿੱਤਾ ਗਿਆ ਸੀਗਾ ਜੀ।
ਉਹਨਾਂ ਨੇ ਜਿਹੜੀ ਗੱਲ ਕਹੀ ਹੈ ਕਿ 26 ਜਨਵਰੀ ਦੀਆਂ ਸਾਰਿਆਂ ਨੂੰ ਮੁਬਾਰਕਾਂ, ਮਾਨ ਸਾਹਿਬ ਤੁਹਾਨੂੰ ਤੀਜੀ ਵਾਰ ਬਾਪ ਬਣਨ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ। ਗਣਤੰਤਰ ਦਿਵਸ ਤੇ ਉਹਨਾਂ ਨੇ ਕੋਈ ਇੱਕ ਦੋਸ਼ ਲਾਇਆ ਕਥਿਤ ਰੂਪ ਦੇ ਵਿੱਚ ਨਸ਼ੇ ਦਾ, ਮੈਂ ਉਹ ਨਾਂ ਨਹੀਂ ਲੈਣਾ।
ਪਰਿਵਾਰਕ ਅਨਾਉਂਸਮੈਂਟ ਕਰਨੀ ਕਹਿੰਦੇ ਕਿਸੇ ਵਿਅਕਤੀ ਨੂੰ ਸ਼ੋਭਾ ਨਹੀਂ ਦਿੰਦੀ। ਉਹ ਕਹਿੰਦੇ ਕਿ ਅਨਾਉਂਸਮੈਂਟ ਪਬਲਿਕ ਲਈ ਨਾ ਕਿ ਨਿੱਜੀ। ਅਨਾਉਂਸਮੈਂਟ ਕਰਦੇ ਜੋ ਵੋਟਾਂ ਤੋਂ ਪਹਿਲਾਂ ਵਾਅਦੇ ਕੀਤੇ ਸੀ ਪੂਰੇ ਕਰਨ ਦੇ, ਪੂਰੇ ਕਰਤੇ ਤੇ ਪੰਜਾਬੀਆਂ ਕੋਲੋਂ ਮਾਫੀ ਮੰਗੋ। ਤੁਸੀਂ ਜੈਂਡਰ ਚੈੱਕ ਕਰਾਉਣ ਦੀ ਗੱਲ ਕਹੀ ਹੈ, ਪਤਾ ਨਹੀਂ ਮੁੰਡਾ ਜਾਂ ਕੁੜੀ, ਇਹ ਚੀਜ਼ਾਂ ਉਹਨਾਂ ਨੇ ਚੁੱਕਿਆ। ਜੈਂਡਰ ਚੈੱਕ ਕਰਾਉਣਾ ਵੀ ਅਪਰਾਧ ਹੈ। ਉਹਨਾਂ ਨੇ ਕਈ ਤਰ੍ਹਾਂ ਦੇ ਹੋਰ ਇਲਜ਼ਾਮ ਲਾਏ। ਦਿੱਲੀ ਦੇ ਮੁੱਖ ਮੰਤਰੀ ਕਹਿੰਦੇ ਮੈਂ ਉਹ ਤੋਂ ਮੰਗ ਕਰਦਾ ਕਿ ਸੀਐਮ ਦੇ ਉੱਤੇ ਤੁਸੀਂ ਐਕਸ਼ਨ ਲਓ ਤੁਰੰਤ। ਕਾਹਦਾ? ਸਿੱਖ ਸੰਗਤਾਂ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਵੀ ਮਨਾ ਰਹੀਆਂ ਨੇ, ਉਧਰ ਸੀਐਮ ਤੇ ਕਥਿਤ ਰੂਪ ਦੇ ਵਿੱਚ ਨਸ਼ੇ ਦੇ ਸੇਵਨ ਦੇ ਦੋਸ਼ ਲਾਤੇ Bikram ਸਿੰਘ Majithia ਨੇ। ਮੈਨੂੰ ਤਾਂ ਜੋ ਮੈਂ ਸੁਣਿਆ, ਮੁੱਖ ਮੰਤਰੀ ਨੇ ਕਿਹਾ ਸੀ ਕਿ ਇਹ ਕੋਈ ਮਾਅਨਾ ਨਹੀਂ ਰੱਖਦਾ ਕਿ ਕੁੜੀਆਂ ਜਾਂ ਮੁੰਡੇ। ਇਹ ਵੀ ਕਿਹਾ ਸੀ ਕਿ ਅੱਧੀਆਂ ਕੁੜੀਆਂ ਆ ਰਹੀਆਂ ਨੇ, ਜਿੰਨੀਆਂ ਨੌਕਰੀਆਂ ਅਸੀਂ ਦੇ ਰਹੇ ਹਾਂ, ਸਾਡੀਆਂ ਧੀਆਂ ਬਰਾਬਰ ਬਰਾਬਰ ਖੜ ਰਹੀਆਂ ਨੇ। ਤੇ ਮਜੀਠੀਆ ਸਾਹਿਬ ਨੇ ਇਸ ਐਕਸ ਦੇ ਜ਼ਰੀਏ ਮੁੱਖ ਮੰਤਰੀ ਤੇ ਕਈ ਤਰ੍ਹਾਂ ਦੇ ਦੋਸ਼ ਲਾਏ ਹੈ। ਮੇਰਾ ਖਿਆਲ ਹੈ ਕਿ ਜਿਹੜੇ ਕੁਝ ਖਾਸ ਦਿਨ ਹੁੰਦੇ ਆ, ਉਹ 2-4 ਦਿਨ ਹੀ ਹੈ, ਉਹਨਾਂ ਨੂੰ ਜੇ ਛੱਡਦੇ ਹੋ ਤਾਂ ਚੰਗਾ ਹੈ। ਬਾਕੀ 360 ਦਿਨ ਹੈਗੇ ਤੁਹਾਡੇ ਕੋਲੇ, ਜਿੰਨਾ ਮਰਜ਼ੀ ਛੱਜ 'ਚ ਪਾ ਕੇ ਇੱਕ ਦੂਜੇ ਨੂੰ ਛੱਡੀ ਜਾਓ। ਪਰ ਜਿਹੜੇ ਵਿਸ਼ੇਸ਼ ਦਿਨ ਹੁੰਦੇ ਆ, ਜੇ ਉਹਦੇ ਤੋਂ ਥੋੜ੍ਹੀ ਜਿਹੀ ਗੁਰੇਜ਼ ਕਰ ਲਈ ਜਾਵੇ, ਸਾਰੇ ਇੱਕ ਦੂਜੇ ਦੇ ਉੱਤੇ ਤੰਜ ਨਾ ਕੱਸਣ ਤਾਂ ਚੰਗੀ ਗੱਲ ਹੈ। ਪਰ ਇਹ ਰਾਜਸੀ ਆਗੂਆਂ ਨੂੰ ਤਾਂ ਇਹ ਜਿਹੜੇ ਦੋਸ਼ ਹੈ ਇਹ ਵੀ ਸਿੱਠਣੀਆਂ ਲੱਗਦੀਆਂ ਨੇ, ਮੌਕਾ ਨਹੀਂ ਜਾਣ ਦਿੰਦੇ। ਮਜੀਠੀਆ ਸਾਹਿਬ ਨੇ ਹੋਰ ਵੀ ਸਵਾਲ ਚੁੱਕੇ ਆ, ਅੱਗੇ ਗੱਲ ਕਰਦੇ ਹਾਂ।
ਜੀ। ਸੋ ਨਾਲੇ ਗੱਲ ਕਰਦੇ ਹਾਂ ਜੀ ਆਪਾਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਲੁਧਿਆਣੇ ਦੇ ਵਿੱਚ ਝੰਡਾ ਤਿਰੰਗਾ ਲਹਿਰਾਇਆ ਗਿਆ। ਉੱਥੇ ਉਹਨਾਂ ਵੱਲੋਂ ਝਾਕੀਆਂ ਦੀ ਗੱਲ ਕੀਤੀ ਗਈ ਹੈ। ਉਹਨੇ ਕਿਹਾ ਕਿ ਵੇਖੋ ਆਹ ਝਾਕੀਆਂ ਦੇ ਵਿੱਚ ਕੀ ਗਲਤ ਹੈ ਜੋ ਕੇਂਦਰ ਵੱਲੋਂ ਸ਼ਾਮਿਲ ਨਹੀਂ ਕੀਤੀਆਂ ਗਈਆਂ ਜੀ।
ਅਸਲ ਦੇ ਵਿੱਚ ਜਿਹੜੇ ਸਾਡੇ ਰਾਜਸੀ ਲੋਕ ਆ ਨਾ, ਇਹ ਸ਼ਬਦਾਂ ਦੇ ਜਾਦੂਗਰ ਹੁੰਦੇ ਨੇ। ਤੁਹਾਨੂੰ ਯਾਦ ਹੋਵੇਗਾ ਜਦੋਂ ਇਹ ਮਸਲਾ ਆਇਆ ਸੀ, ਮੈਂ ਉਦੋਂ ਵੀ ਕਿਹਾ ਸੀ ਕਿ ਜਿੰਨੀਆਂ ਰਾਜ ਨੇ ਤੇ ਜਿੰਨੇ ਕੇਂਦਰੀ ਸ਼ਾਸਿਤ ਪ੍ਰਦੇਸ਼ ਨੇ, ਜੇ ਸਾਰਿਆਂ ਦੀ ਇੱਕ ਇੱਕ ਝਾਕੀ ਉੱਥੇ ਵਿੱਚ ਸ਼ਾਮਲ ਕਰ ਲਈ ਜਾਵੇ, ਨੁਕਸਾਨ ਕੀ ਹੈ? ਕਿਉਂ ਨਾਰਾਜ਼ ਕਰਨਾ ਤੁਸੀਂ ਕਿਸੇ ਨੂੰ?
ਤੇ ਹੁਣ ਤਾਂ ਇੱਕ ਸਿਸਟਮ ਹੀ ਬਣਾਤਾ ਕਿ ਕਿਸੇ ਵੀ ਰਾਜ ਦੀ ਵਾਰੀ ਉਹ 3 ਸਾਲਾਂ ਬਾਅਦ ਆਇਆ ਕਰੂਗੀ।
ਜੀ
ਜਿਹੜੀਆਂ ਝਾਕੀਆਂ ਅਗਲੇ 26 ਜਨਵਰੀ ਤੇ ਆਈਆਂ, ਜਿੰਨੇ ਵੀ ਰਾਜ ਇਹਨਾਂ ਨੇ ਲਏ ਨੇ 9-10, ਉਹ 25 ਵਾਲੀਆਂ ਫਿਰ 26-27 ਚ ਨਹੀਂ ਆਉਣਗੇ, 28 ਚ ਆਉਣਗੀਆਂ। ਜਾਂ ਤੁਸੀਂ ਰਾਜ ਕੇਂਦਰ ਦੀ ਜਿਹੜੀ ਉਹ ਟੀਮ ਹੈ ਉਹਦੇ ਨਾਲ ਗੱਲ ਕਰੋ, ਕਦੇ ਕੇਂਦਰ ਦੇ ਕੋਲ ਬੈਠੋ। ਇਹ 'ਚ ਕੋਈ ਸ਼ੱਕ ਨਹੀਂ ਕਿ ਜਿੱਥੇ ਗੈਰ ਭਾਜਪਾਈ ਸਰਕਾਰਾਂ ਨੇ, ਕੇਂਦਰ ਵਾਲੇ ਵੀ ਉੱਥੇ ਕੋਈ ਸਵੱਲੀ ਨਜ਼ਰ ਨਹੀਂ ਰੱਖਦੇ, ਕੋਈ ਨਾ ਕੋਈ ਸੂਹਣ ਖੜੀ ਰੱਖਦੇ ਆ ਤਾਂ ਕਿ ਉਹ ਸਾਡੇ ਵੱਲ ਦੇਖਦੇ ਰਹਿਣ। ਇਹ ਗੱਲ ਕਰਨ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਇਹ ਦੱਸਣ ਕਿ ਕਿੰਨੇ ਵਾਰ ਉਹਨਾਂ ਨੇ ਕੇਂਦਰ ਸਰਕਾਰ ਨਾਲ ਪੰਜਾਬ ਦੇ ਫੰਡਾਂ ਦੀ ਕੋਈ ਗੱਲ ਕੀਤੀ ਹੈ? ਜੇ ਕੀਤੀ ਹੈ, ਉਹ ਨਹੀਂ ਦਿੰਦੇ। ਦਿੱਲੀ 'ਚ ਤੁਹਾਡਾ ਰਾਜ ਹੈ, ਉੱਥੇ ਤਾਂ ਆਗਿਆ ਲੈਣ ਦੀ ਵੀ ਲੋੜ ਨਹੀਂ ਕਿਸੇ ਤੋਂ, ਤੇ ਜਾ ਕੇ ਲਾਓ ਧਰਨੇ ਇੱਕ ਵਾਰ ਕੈਪਟਨ ਅਮਰਿੰਦਰ ਸਿੰਘ ਵੀ ਪਿਛਲੀ ਸਰਕਾਰ ਦੇ ਵਿੱਚ ਉੱਥੇ ਜੰਤਰ ਮੰਤਰ ਤੇ ਧਰਨਿਆਂ ਤੇ ਜਾ ਬੈਠੇ ਸੀ, ਭਾਵੇਂ ਉਹ ਸੰਕੇਤਕ ਹੀ ਸੀ, ਪਰ ਲੋਕਾਂ ਦੇ ਵਿੱਚ ਤਾਂ ਗਿਆ ਸੀ ਕਿ ਮੁੱਖ ਮੰਤਰੀ ਨੇ ਕੇਂਦਰ ਤੋਂ ਸੂਬੇ ਦਾ ਹੱਕ ਲੈਣ ਵਾਸਤੇ ਧਰਨਾ ਦਿੱਤਾ ਹੈ।
ਜੀ।
ਤੇ ਮਾਨ ਸਾਹਿਬ ਹੁਣ ਕਹਿ ਰਹੇ ਨੇ, ਜਦੋਂ ਉਹਨਾਂ ਨੇ ਫੈਸਲਾ ਹੀ ਕਰ ਲਿਆ ਪਹਿਲਾਂ
ਜੀ
ਕਿ ਅਸੀਂ ਰਾਜ ਦੀ ਝਾਕੀ 3 ਸਾਲਾਂ ਬਾਅਦ ਰਿਪੀਟ ਹੋਇਆ ਕਰੇਗੀ, ਵਾਰੀ-ਵਾਰੀ ਸਾਰਿਆਂ ਨੂੰ ਮੌਕਾ ਦਿੱਤਾ ਜਾਵੇਗਾ। ਪਰ ਮੁੱਖ ਮੰਤਰੀ ਸਾਹਿਬ ਨੇ ਧਿਆਨ ਖਿੱਚਿਆ ਕਿ ਆਹ ਝਾਕੀ ਹੈ, ਦੱਸੋ ਇਹ 'ਚ ਕੀ ਗਲਤ ਸੀ। ਮੇਰਾ ਖਿਆਲ ਮੈਂ ਇਸੇ ਗੱਲ ਦਾ ਨਿੱਜੀ ਤੌਰ ਤੇ ਕਹਿਣਾ ਚਾਹੁੰਦਾ ਹਾਂ ਕਿ ਜਿੰਨੇ ਰਾਜ ਨੇ ਸਾਰਿਆਂ ਨੂੰ ਮੌਕਾ ਦਿੱਤਾ ਜਾਵੇ। 15 ਅਗਸਤ ਤੇ ਦੋ ਤਾਂ ਵਾਰੀਆਂ ਨੇ, ਤੇ ਤੁਹਾਡਾ ਦੱਸੋ ਕਿਹੜਾ ਪੈਟਰੋਲ ਮੱਚਦਾ ਜੇ 10 ਝਾਕੀਆਂ ਲੰਘ ਜਾਣਗੀਆਂ, ਉੱਥੇ 30 ਵੀ ਲੰਘ ਜਾਣਗੀਆਂ। ਉਹਨਾਂ ਦਾ ਡਿਸਟੈਂਸ ਥੋੜਾ ਦੇ ਦਿਓ। ਸੋ ਵੱਡੇ ਦਿਲ ਦੇ ਨਾਲ ਕੰਮ ਕਰਨਾ ਚਾਹੀਦਾ ਹੈ, ਦਿਲਾਂ ਨੂੰ ਸੰਘੜਾ ਕੇ ਕੱਖ ਨਹੀਂ ਕਰਨਾ ਚਾਹੀਦਾ ਹੈ। ਮੈਂ ਪਹਿਲਾਂ ਵੀ ਕਿਹਾ ਸੀ ਕਿ ਮਾਨ ਸਾਹਿਬ ਨੇ ਪੰਜਾਬ ਦੀ ਕੁਰਬਾਨੀ, ਉਹ ਕਹਿੰਦੇ ਕਾਹਦਾ ਲੋਕਤੰਤਰ, ਕਾਹਦਾ ਤੁਹਾਡਾ ਗਣਤੰਤਰ ਜੇ ਪੰਜਾਬ ਦੀ ਕੁਰਬਾਨੀ ਹੋਈ। ਆਜ਼ਾਦੀ ਵਾਸਤੇ ਸਭ ਤੋਂ ਵੱਧ ਕੁਰਬਾਨੀ ਪੰਜਾਬੀਆਂ ਦੀ, ਸਿੱਖਾਂ ਦੀ ਹੋਈ ਹੈ। ਕੈਦਾਂ ਕੱਟੀਆਂ ਨੇ ਪੰਜਾਬੀਆਂ ਤੇ ਸਿੱਖਾਂ ਨੇ ਕੱਟੀਆਂ ਨੇ, ਤੇ ਮਾਫੀਆਂ ਨਹੀਂ ਮੰਗੀਆਂ ਕਿਸੇ ਪੰਜਾਬੀ ਨੇ। ਤੁਸੀਂ ਉਹਨਾਂ ਨੂੰ ਬਹੁਤ ਵੱਡੇ ਸ਼ਹੀਦ ਸਮਝਦੇ ਹੋ ਜਿਨ੍ਹਾਂ ਨੇ ਅੰਗਰੇਜ਼ ਸਰਕਾਰ ਕੋਲੋਂ ਮਾਫੀਆਂ ਮੰਗੀਆਂ ਸੀ। ਸੋ ਜਿਹੜੀ ਗੱਲ ਇਹ ਕਹੀ ਹੈ ਮੁੱਖ ਮੰਤਰੀ ਨੇ, ਉਹ ਬਿਲਕੁਲ ਦਰੁਸਤ ਹੈ ਕਿ ਸਾਨੂੰ ਕਿਸੇ ਤੋਂ ਭੀਖ ਮੰਗਣ ਦੀ ਲੋੜ ਨਹੀਂ।
ਪੰਜਾਬ ਦੀਆਂ ਕੁਰਬਾਨੀਆਂ ਕਰਕੇ ਹੀ ਅੱਜ ਤੁਹਾਡਾ ਦੇਸ਼ ਆਜ਼ਾਦ ਹੈ ਤੇ ਗਣਤੰਤਰ ਬਣਿਆ ਹੈ। ਇਹਦੇ ਵਿੱਚ ਪੰਜਾਬ ਦੇ ਇਤਿਹਾਸ ਨੂੰ ਭੁੱਲਣਾ ਨਹੀਂ ਚਾਹੀਦਾ, ਪੰਜਾਬ ਦੀ ਕੁਰਬਾਨੀ ਵੀ ਭੁੱਲਣੀ ਨਹੀਂ ਚਾਹੀਦੀ।
ਜੀ। ਸੋ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਗਿਆ ਜੀ ਆਪਣੀ ਮੰਗਾਂ ਨੂੰ ਲੈ ਕੇ ਜੀ।
ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਇਹ ਟਰੈਕਟਰ ਮਾਰਚ ਪੰਜਾਬ ਦੇ ਵਿੱਚ 100 ਥਾਵਾਂ ਤੇ ਕੱਢਿਆ ਗਿਆ, ਹਰ ਖੇਤਰ ਦੇ ਵਿੱਚ ਇਹ ਟਰੈਕਟਰ ਮਾਰਚ ਗਿਆ। ਜ਼ਿਲ੍ਹਾ ਪ੍ਰਧਾਨ ਪੱਛਮ ਗੁਰਦੀਪ ਸਿੰਘ, ਜ਼ਿਲ੍ਹਾ ਸਦਨ ਸਕੱਤਰ ਜਸਵੀਰ ਸਿੰਘ ਸ਼ਰਮਾ, ਬਲਾਕ ਪ੍ਰਧਾਨ ਲੱਖੋਕੇ ਨਿਰਵੈਰ ਸਿੰਘ ਵਗੈਰਾ ਵਗੈਰਾ। ਕਹਿੰਦਾ ਇਹ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਕਾਫਲਾ ਮਮਦੋਟ ਤੋਂ ਸ਼ੁਰੂ ਹੋ ਕੇ ਬਾਜ਼ਾਰਾਂ ਚੋਂ ਹੁੰਦਾ ਹੋਇਆ ਥਾਣਾ ਮਮਦੋਟ ਅਤੇ ਤਹਿਸੀਲ ਮਮਦੋਟ ਵਿਖੇ ਪੁੱਜਾ, ਜਿੱਥੇ ਕਿਸਾਨ ਆਗੂਆਂ ਨੇ ਸਰਕਾਰਾਂ ਦੇ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਭਵਿੱਖ ਦੇ ਲਈ ਸੰਘਰਸ਼ ਵਾਸਤੇ ਤਿਆਰ ਬਰ ਤਿਆਰ ਰਹਿਣ ਦਾ ਸੱਦਾ ਦਿੱਤਾ। ਇਹ ਗੱਲ ਕੀਤੀ ਗਈ ਹੈ। ਸੋ ਇੱਕ ਚੰਗੀ ਗੱਲ ਹੈ ਇਸ ਸਮੱਸਿਆ ਦੇ ਵਿੱਚ, ਇਸ ਮਾਮਲੇ ਦੇ ਵਿੱਚ ਕਿਸਾਨ ਇਕਜੁੱਟ ਹੋਏ ਨੇ। ਪੰਜ ਜਥੇਬੰਦੀਆਂ ਜਿਹੜੀਆਂ ਬਾਹਰ ਸੀ ਉਹ ਵੀ ਨਾਲ ਤੁਰ ਪਈਆਂ। ਸੋ ਫਰਵਰੀ ਦੇ ਮਹੀਨੇ ਦੇ ਵਿੱਚ ਕਿਸਾਨਾਂ ਨੇ ਮੁੜ ਕੇ ਦਿੱਲੀ ਵੱਲ ਨੂੰ ਸ਼ਿਰਕਤ ਕਰਨੀ ਹੈ। ਉਹਦੇ ਲਈ ਕੀ ਕੀ ਤਿਆਰੀ ਹੈ, ਉਹ ਕਿਸਾਨ ਆਗੂ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਲਾਮਬੰਦ ਕਰਨ ਵਿੱਚ ਲੱਗੇ ਹੋਏ ਨੇ।
ਜੀ। ਸੋ ਢਿੱਲੋਂ ਸਾਹਿਬ, ਨਾਲ ਹੀ ਗੱਲ ਕਰਦੇ ਹਾਂ ਆਪਾਂ ਮੁੜ ਤੋਂ Bikram ਸਿੰਘ Majithia ਉਹਨਾਂ ਦੀ। ਅੱਜ ਉਹਨਾਂ ਵੱਲੋਂ ਮਜੀਠੀਆ ਦੇ ਵਿੱਚ ਆਪਣੇ ਹਲਕੇ ਦੇ ਲੋਕਾਂ ਨਾਲ ਮੀਟਿੰਗ ਕੀਤੀ ਗਈ ਹੈ ਪੰਜਾਬ ਬਚਾਓ ਰੈਲੀ ਨੂੰ ਲੈ ਕੇ, ਤੇ ਦੂਜੇ ਪਾਸੇ ਰੈਲੀ ਦੇ ਵਿੱਚੋਂ ਦਵਿੰਦਰਪਾਲ ਦਾ ਮੁੱਦਾ ਚੁੱਕਿਆ ਪ੍ਰੋਫੈਸਰ ਦੀ ਰਿਹਾਈ ਨੂੰ ਲੈ ਕੇ ਜੀ।
Bikram ਸਿੰਘ Majithia ਜਿਹੜੇ ਨੇ ਉਹ ਕਿਸੇ ਵੀ ਮੁੱਦੇ ਨੂੰ ਚੁੱਕਦੇ ਆ ਤਾਂ ਬੜੇ ਇੱਕ ਤਰੀਕੇ ਨਾਲ ਚੁੱਕਦੇ ਆ। ਉਹਨਾਂ ਦਾ ਸਮਝਾਉਣ ਦਾ ਤਰੀਕਾ ਵੀ ਵੱਖਰਾ ਹੈ ਤੇ ਭਾਸ਼ਾ ਵੀ ਬੜੀ ਸਰਲ ਹੁੰਦੀ ਹੈ। ਉਹ ਕਹਿੰਦੇ ਕਿ ਆਮ ਆਦਮੀ ਪਾਰਟੀ ਦੇ ਬੁਲਾਰੇ ਇੱਥੇ ਗੱਲ ਕਹਿੰਦੇ ਫਿਰਦੇ ਨੇ। ਕੀ ਕਹਿੰਦੇ ਨੇ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਉਹ ਤਾਂ ਜੀ ਜਿਹੜੇ ਮੈਂਬਰ ਆ ਨਾ, ਉਹ ਮੈਂਬਰ ਉਲਟਾ ਮੰਤਰੀ ਸਾਡਾ ਹੱਕ 'ਚ ਸੀ। ਸਭ ਤੋਂ ਵੱਡਾ ਦੋਸ਼ ਲਾਇਆ ਉਹਨਾਂ ਨੇ ਅਰਵਿੰਦ ਕੇਜਰੀਵਾਲ ਤੇ। ਕਹਿੰਦੇ ਮੁੱਖ ਮੰਤਰੀ ਹੁੰਦਿਆਂ ਇਹ ਬੋਰਡ ਦਾ ਚੇਅਰਮੈਨ ਬਣਾਤਾ ਜੇਲ੍ਹ ਮੰਤਰੀ। ਉਹਦੇ ਵਿੱਚ ਜਿਹੜਾ ਆਈਜੀ ਜੇਲ੍ਹ ਹੈ, ਪੰਜ ਅਫਸਰ ਹੋਰ ਇਹਨਾਂ ਦੀ ਦਿੱਲੀ ਦੀ ਸਰਕਾਰ ਦੇ ਨਿਯੁਕਤ ਹੈ, ਕਿਉਂਕਿ ਜੇਲ੍ਹ ਕੇਂਦਰ ਦਾ ਹਿੱਸਾ ਨਹੀਂ, ਉਹ ਰਾਜ ਦਾ ਹਿੱਸਾ ਹੈ। ਇਹ ਕਹਿੰਦੇ ਸੀ ਜੀ ਉਹ BJP ਨਾਲ ਸੰਬੰਧਿਤ ਨੇ, ਉਹਨਾਂ ਦੇ ਆਗੂ ਮਾਲਵਿੰਦਰ ਸਿੰਘ ਕੰਗ ਪਿਛਲੇ ਦਿਨਾਂ ਦੇ ਵਿੱਚ।
ਪਰ Bikram Singh Majithia ਕਹਿੰਦੇ ਕੇਜਰੀਵਾਲ ਸਾਹਿਬ ਨੇ ਇੱਕ ਬੜੇ ਵਧੀਆ ਤਰੀਕੇ ਦੇ ਨਾਲ ਆਪ ਪੱਲਾ ਝਾੜ ਕੇ ਦੂਜਿਆਂ ਦੇ ਗਲ 'ਚ ਪਾਤਾ ਤੇ ਬਾਅਦ ਦੇ ਵਿੱਚ ਇੱਕ ਤਰੀਕੇ ਦੇ ਨਾਲ ਉਹਨਾਂ ਤੇ ਜਿਹੜਾ ਕੁਝ ਕਿਹਾ, ਇਹਨਾਂ ਦਾ ਕੇਸ ਰਿਜੈਕਟ ਕਰਤਾ, 7 ਵਾਰੀ ਪਹਿਲਾਂ ਹੋ ਗਿਆ। ਉਹ ਕਹਿੰਦੇ ਦੱਸੋ, ਜਿਹੜਾ ਦਿੱਲੀ ਦੀ ਸਰਕਾਰ ਦੇ ਅਧੀਨ ਹੋਵੇ, ਵੈਸੇ ਇੱਥੇ ਇਹ ਵੀ ਹੈ, ਦੋਸ਼ ਸ਼੍ਰੋਮਣੀ Akali Dal ਤੇ ਵੀ ਲੱਗਦੇ ਆ। ਇਹਨਾਂ ਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਪੋਰਟ ਕੀ ਭੇਜੀ ਸੀ ਆਪਣੀ ਸਰਕਾਰ ਵੇਲੇ? ਸੋ ਮਜੀਠੀਆ ਸਾਹਿਬ ਨੇ ਵੱਡੇ ਪੱਧਰ ਦੇ ਉੱਤੇ ਇਹਨੂੰ ਤੇ ਉਹ ਪੱਪਲਪ੍ਰੀਤ ਵਾਲੇ ਨੂੰ ਮਾਮਲੇ 'ਚ ਹੋਰ ਕਈ ਕਹਿੰਦੇ ਜਿਹੜਾ ਬੰਦਾ ਮਾਨਸਿਕ ਤੌਰ ਤੇ ਬਿਮਾਰ ਹੋਵੇ, ਅਨਫਿੱਟ ਹੋਵੇ, ਉਸ ਮਾਮਲੇ 'ਚ ਇਹਨਾਂ ਨੇ ਝੂਠ ਬੋਲਿਆ ਤੇ ਝੂਠ ਬੋਲਣ ਤੋਂ ਬਾਅਦ ਇਹਨਾਂ ਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਸਜ਼ਾ ਮਾਫੀ ਵਾਲੀ ਅਰਜ਼ੀ ਹੈ ਜਿਹੜੀ ਉਹ ਖਾਰਜ ਕਰਤੀ ਹੈ।
ਜੀ, ਸਾਡੇ ਟਰਾਂਸਪੋਰਟ ਮੰਤਰੀ ਜੀ ਲਾਲਜੀਤ ਸਿੰਘ ਭੁੱਲਰ ਅੱਜ ਸੰਗਰੂਰ ਵਿਖੇ ਝੰਡਾ ਲਹਿਰਾਉਣ ਆਏ ਸੀ, ਜਿੱਥੇ ਉਹਨਾਂ ਮੀਡੀਆ ਨਾਲ ਗੱਲਬਾਤ ਕੀਤੀ ਤਾਂ 52 ਸਵਾਰੀਆਂ ਨੂੰ ਲੈ ਕੇ ਜਦੋਂ ਗੱਲਬਾਤ ਕੀਤੀ ਮੀਡੀਆ ਨਾਲ ਤਾਂ ਉਹਨਾਂ ਕਿਹਾ ਕਿ ਮੇਰੀ ਗੱਲ ਦਾ ਇਸ਼ੂ ਬਣਾਇਆ ਜਾ ਰਿਹਾ, ਉਸ ਬੱਸ ਦੇ ਵਿੱਚ 150 ਸਵਾਰੀਆਂ ਬੈਠੇ ਸੀ, ਕੋਈ ਹਾਦਸਾ ਹੋ ਸਕਦਾ ਸੀਗਾ। ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਕਾਨੂੰਨ ਦੇ ਹਿਸਾਬ ਨਾਲ ਸਵਾਰੀਆਂ ਬਹਿਣੀਆਂ ਚਾਹੀਦੀਆਂ ਨੇ, ਪਰ 5-7 ਸਵਾਰੀਆਂ ਚੜ੍ਹ ਸਕਦੀਆਂ ਨੇ ਜੇਕਰ ਕਿਸੇ ਨੂੰ ਐਮਰਜੈਂਸੀ ਹੈ, ਕੋਈ ਘਰ ਦਾ ਬਿਮਾਰ ਹੋ ਸਕਦਾ ਜੀ।
ਦੇਖੋ, ਇਹ ਤਾਂ ਮੈਂ ਪਹਿਲਾਂ ਵੀ ਕਿਹਾ, ਜਦੋਂ ਤੋਂ ਹਿੱਟ ਐਂਡ ਰਨ ਕਾਨੂੰਨ ਲਿਆਂਦਾ ਕੇਂਦਰ ਸਰਕਾਰ ਨੇ, ਇੱਕ ਬੱਸ ਬਣੀ ਹੈ 52 ਸਵਾਰੀਆਂ ਵਾਸਤੇ, ਉਸ ਬੱਸ ਨੂੰ 52 ਦੀ ਥਾਂ ਤੇ ਉਹ 'ਚ 10% ਜਾਂ 15% ਵੱਧ ਵਧਾ ਲਓ, 50 ਦੀ ਬਜਾਏ 60 ਬਹਿ ਜਾਣ, ਤੇ ਜੇ 52 ਦੀ ਥਾਂ ਤੇ ਤੁਸੀਂ 150 ਬਹਾਓਗੇ ਜਾਂ 100 ਤੋਂ ਵੱਧ ਬਹਾਓਗੇ, ਉਹਦਾ ਕੰਟਰੋਲ ਨਹੀਂ ਰਹਿਣਾ। ਅਜਿਹੇ ਮਾਮਲੇ ਦੇ ਵਿੱਚ ਜਿਹੜਾ ਹਾਦਸਾ ਵਾਪਰ ਸਕਦਾ ਹੈ ਤੇ ਹਿੱਟ ਐਂਡ ਰਨ ਕਾਨੂੰਨ ਤਾਂ ਸਿੱਧਮ ਸਿੱਧਾ ਡਰਾਈਵਰ ਤੇ ਗਲ ਪੈਂਦਾ। 10 ਸਾਲ ਦੀ ਸਜ਼ਾ, 7 ਲੱਖ ਜੁਰਮਾਨਾ। ਉਹ ਕਹਿੰਦੇ ਮੈਂ ਬੱਸ ਉਹ ਖਾਲੀ ਕਰਾਈ ਸੀ ਜਿਹਦੇ ਵਿੱਚ 150 ਬੰਦਾ ਸੀ। ਡਰਾਈਵਰ ਕੰਡਕਟਰ ਯੂਨੀਅਨ ਨੇ ਫੈਸਲਾ ਕਰ ਲਿਆ ਕਿ ਅਸੀਂ 52 ਤੋਂ ਵੱਧ ਬਹਾਉਣੇ ਨਹੀਂ। ਉਹ ਆਪਣੀ ਜਗ੍ਹਾ ਤੇ ਠੀਕ ਨੇ। ਉਹ ਕਹਿੰਦੇ ਐਮਰਜੈਂਸੀ ਦੇ ਵਿੱਚ ਜੇ 5-10% ਵੱਧ ਬਹਿ ਜਾਣ ਤਾਂ ਕੀ ਫਰਕ ਪੈਂਦਾ, ਖੜ ਜਾਣ 10 ਬੰਦੇ।
ਉਹ ਕਹਿੰਦੇ ਮੇਰੀ ਭਾਵਨਾ ਨੂੰ ਗਲਤ ਤਰੀਕੇ ਨਾਲ ਦੇਖਿਆ ਗਿਆ। ਤਾਂ ਭੁੱਲਰ ਸਾਹਿਬ ਨੂੰ ਚਾਹੀਦਾ ਹੈ, ਜਥੇਬੰਦੀਆਂ PRTC ਨਾਲ ਸੰਬੰਧਿਤ ਇਹਨਾਂ ਦੀਆਂ ਨੇ, ਇਕੱਠੇ ਬਹਾ ਕੇ ਗੱਲ ਨਿਬੇੜ ਲਓ
ਜੀ,
ਉਹਨਾਂ ਦੀ ਗੱਲ ਵੀ ਸੁਣ ਲਓ, ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਉਹ ਲਾਗੂ ਕਰ ਦਿਓ। ਕੌਣ ਰੋਕਦਾ ਤੁਹਾਨੂੰ? ਨਾਲੇ ਉਹਨਾਂ ਨੇ ਤਾਂ ਸ਼ੀਸ਼ਿਆਂ ਤੇ ਲਿਖ ਕੇ ਲਾਤਾ ਬਾਰੀਆਂ ਤੇ ਕਿ 52 ਤੋਂ ਵੱਧ ਬਈ ਚੜ੍ਹਿਓ ਨਾ। ਉਹਦਾ ਮੇਨ ਬੱਸ ਅੱਡੇ ਤੋਂ ਇੱਕ ਥਾਂ ਤੋਂ ਬੱਸ ਸਵਾਰੀ ਚੜਾਉਂਦੇ ਐ, ਜਦੋਂ 52 ਪੂਰੀਆਂ ਹੋ ਗਈਆਂ, ਜਿਵੇਂ ਦਿੱਲੀ ਮੈਟਰੋ ਦੇ ਵਿੱਚ ਤੁਸੀਂ ਲੰਘ ਜਾਂਦੇ ਹੋ ਨਾ, ਉਹ ਕੜਕਦੇ ਨੇ ਬੰਦ ਹੋ ਜਾਂਦਾ ਗੇਟ ਉਵੇਂ ਜਿਵੇਂ ਇਹਨਾਂ ਨੇ ਕਰਤਾ ਟੋਲ ਪਲਾਜ਼ੇ ਵਾਂਗੂ ਕਿ ਜੇ ਬਿਨਾਂ ਉਸ ਤੋਂ ਜਾਓਗੇ ਗੇਟ ਡਿੱਗ ਪੈਂਦਾ, ਤਾਕੀ ਬੰਦ, ਅਗਲੀ ਵਾਰ ਚ ਚੜੋ।
ਜੀ,
ਇਹਦੇ ਵਿੱਚ ਸਭ ਤੋਂ ਵੱਧ ਜਿਹੜੇ ਰੋਜ਼ਾਨਾ ਮੁਲਾਜ਼ਮ ਸਫ਼ਰ ਕਰਦੇ ਆ, ਸਭ ਤੋਂ ਵੱਡੀ ਸਮੱਸਿਆ ਉਹਨਾਂ ਦੀ ਹੈ ਮੈਂ ਮਹਿਸੂਸ ਕਰਦਾ ਕਿ ਇਹਦੇ 'ਚ ਫਿਰ ਸਾਨੂੰ ਸਾਰਿਆਂ ਨੂੰ ਕੋਈ ਨਾ ਕੋਈ ਰਾਹ ਕੱਢਣਾ ਚਾਹੀਦਾ ਹੈ ਸੋ ਅਜਿਹੇ ਮਾਮਲੇ ਦੇ ਵਿੱਚ ਫਿਰ ਮੈਂ ਮਹਿਸੂਸ ਕਰਦਾ ਕਿ ਇਹਦਾ ਕੋਈ ਹੱਲ ਕੱਢਿਆ ਜਾਵੇ।
ਜੀ। ਜੀ।
ਇਹ ਕੋਈ ਪੱਕਾ ਨਹੀਂ, ਪਰ ਇਹ ਵੀ ਬਣਾ ਦਿੱਤਾ ਜਾਵੇ ਕਿ ਇੰਨੀਆਂ ਕੀ ਵੱਧ ਚੜਨਗੀਆਂ। ਤੇ ਜਿਵੇਂ ਮੰਤਰੀ ਸਾਹਿਬ ਕਹਿੰਦੇ ਆ ਕਿ ਬੱਸ ਦੇ ਵਿੱਚ 150 ਸਵਾਰੀ ਸੀ, ਇਹ 150 ਸਵਾਰੀ ਵਾਲਾ ਤਾਂ ਗਲਤ ਹੈ। ਹਾਦਸੇ ਵਾਪਰਨਗੇ, ਗਲ ਪੈਣਗੇ ਡਰਾਈਵਰ ਕੰਡਕਟਰਾਂ ਦੇ, ਜਿਹਦੇ ਕਰਕੇ ਉਹ ਇਸ ਗੱਲ ਤੋਂ ਪਰੇਸ਼ਾਨ ਨਜ਼ਰ ਆਉਂਦੇ ਆ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ Nitish Kumar ਦੇ। ਢਿੱਲੋਂ ਸਾਹਿਬ, ਜਿੱਥੇ ਗੱਠਜੋੜ ਨੂੰ ਲੈ ਕੇ ਇੱਕ ਵੱਡਾ ਝਟਕਾ ਲੱਗ ਸਕਦਾ, ਸੂਤਰਾਂ ਤੋਂ ਖਬਰ ਸਾਹਮਣੇ ਵੀ Nitish Kumar BJP ਦਾ ਹਿੱਸਾ ਬਣ ਸਕਦੇ ਨੇ ਤੇ ਉਹ BJP 'ਚ NDA ਦਾ ਉਹਦਾ ਹਿੱਸਾ ਬਣ ਸਕਦੇ ਨੇ ਜੀ।
ਉਹ ਇੱਕ ਪਹਿਲੀ ਵਾਰ ਥੋੜੀ ਹੈ ਕਿ ਇਹਨੇ ਪਹਿਲੀ ਪਲਟੀ ਮਾਰੀ ਹੈ ਇਹਨੂੰ ਸੁਸ਼ਾਸਨ ਬਾਬੂ ਕਹਿੰਦੇ ਨੇ।
ਜੀ।
ਹੁਣ ਸਰਕਾਰ ਬਣਾਈ ਸੀਗੀ ਲਾਲੂ ਪ੍ਰਸਾਦ ਯਾਦਵ ਦੇ ਮੁੰਡੇ ਨਾਲ ਰਲ ਕੇ, ਤੇਜਸਵੀ ਯਾਦਵ, ਤੇ ਉਹਦੇ ਅੱਗੇ ਦੇਖਿਆ ਜਾਵੇਗਾ ਜੇ ਕਾਂਗਰਸ ਵਾਲੇ ਇਹਨਾਂ ਦੇ ਨਾਲ ਹੈਗੇ ਨੇ ਸੋ ਜੇ ਪਲਟੀ ਤੇ ਪਲਟੀ ਕੋਈ ਲੀਡਰ ਮਾਰਦਾ, ਉਹਦੀ ਫਿਰ ਭਰੋਸੇਯੋਗਤਾ ਬਾਹਲੀ ਰਹਿੰਦੀ ਨਹੀਂ।
ਜੀ।
ਪਤਾ ਲੱਗਿਆ ਕਿ ਇਹ ਇੱਕ ਕਿਸਮ ਦਾ ਲਾਲੂ ਪ੍ਰਸਾਦ ਯਾਦਵ ਦੇ ਪਰਿਵਾਰ ਦੇ ਨਾਲ ਤੇ ਇਹਨਾਂ ਦੀ ਆਪਸ ਵਿੱਚ ਦੀ ਕੋਈ ਖੱਟਮਿੱਠੀ ਜੀ ਚੱਲਦੀ ਹੈ। ਇੱਕ ਸਮਾਂ ਸੀ ਜਦੋਂ ਚਾਚਾ ਭਤੀਜਾ ਇਕੱਠੇ ਆਉਂਦੇ ਸੀ। ਇੱਕ ਸਮਾਂ ਸੀ ਜਦੋਂ ਕਹਿੰਦੇ ਰਾਬੜੀ ਦੇਵੀ ਘਰੇ ਗਿਆਂ ਨੂੰ ਤੇਜਸਵੀ ਯਾਦਵ ਦੀ ਮਾਂ ਤੇ ਲਾਲੂ ਪ੍ਰਸਾਦ ਯਾਦਵ ਦੀ ਧਰਮ ਪਤਨੀ ਕਹਿੰਦੇ ਸਾਗ ਤੇ ਮੱਕੀ ਦੀ ਰੋਟੀ ਗਾਂ ਦੇ ਮੱਖਣ ਪਾ ਪਾ ਕੇ ਖਵਾਉਂਦੀ ਹੁੰਦੀ ਸੀ
ਜੀ।
ਸੋ ਜੇ Nitish Kumar ਨੇ ਵਾਰ-ਵਾਰ ਪਲਟੀ ਮਾਰੀ, ਫਿਰ ਭਰੋਸੇਯੋਗਤਾ ਲਗਾਤਾਰ ਖਤਮ ਹੋ ਜਾਂਦੀ ਹੈ। ਵਕਤੀ ਤੌਰ ਤੇ ਭਾਵੇਂ ਫਾਇਦਾ ਹੋ ਜੇ, ਲੰਬੇ ਸਮੇਂ ਦਾ ਘੋੜਾ ਬੰਦਾ ਨਹੀਂ ਰਹਿੰਦਾ
ਜੀ। ਢਿੱਲੋਂ ਸਾਹਿਬ, ਕੜਾਕੇ ਦੀ ਠੰਡ ਦੇ ਵਿੱਚ ਵੀ ਬਿਜਲੀ ਦੇ ਕੱਟ ਲੱਗ ਰਹੇ ਨੇ ਜੀ।
ਇਹਦੇ ਵਿੱਚ ਕੋਈ ਸ਼ੱਕ ਨਹੀਂ। ਆਪਾਂ ਕੱਲ ਵੀ ਗੱਲ ਕੀਤੀ ਸੀ, ਆਪਾਂ ਅੱਜ ਵੀ ਗੱਲ ਕਰ ਰਹੇ ਹਾਂ। ਦਿਹਾਤੀ ਖੇਤਰਾਂ ਦੇ ਵਿੱਚ ਬਿਜਲੀ ਦੇ 5 ਤੋਂ ਲੈ ਕੇ 6-7 ਘੰਟਿਆਂ ਤੱਕ ਕੱਟ ਲੱਗ ਰਹੇ ਨੇ। ਇੱਕ ਪਾਸੇ ਅੱਜ ਵੀ ਮਾਨ ਸਾਹਿਬ ਨੇ ਕਿਹਾ ਕਿ ਦੇਖੋ, ਅਸੀਂ ਤਾਂ ਜੀਵੀਕੇ ਥਰਮਲ ਪਲਾਂਟ ਖਰੀਦ ਲਿਆ, ਉਹ ਥਰਮਲ ਪਲਾਂਟ ਦਾ ਨਾਂ ਬਦਲ ਕੇ ਗੁਰੂ ਅਮਰਦਾਸ ਤਾਪ ਬਿਜਲੀ ਘਰ ਦੇ ਨਾਂ ਤੇ ਹੋ ਜਾਵੇਗਾ। ਚੰਗੀ ਗੱਲ ਹੈ ਜੇ ਤੁਸੀਂ ਖਰੀਦਿਆ। ਉਹ ਕਹਿੰਦੇ ਕਈ ਥਾਵਾਂ ਦੇ ਉੱਤੇ ਸਰਦੀ ਦੇ ਮੌਸਮ ਵਿੱਚ ਇਹਨਾਂ ਦੀਆਂ ਨੀਤੀਆਂ, 5000 ਮੈਗਾਵਾਟ ਜਿਹੜੀ ਬਿਜਲੀ ਸੀ ਮੰਗ, ਉਹ 9000 ਤੇ ਪਹੁੰਚ ਗਈ ਹੈ। ਲੋਕਾਂ ਨੇ ਸਾਰੇ ਸਿਸਟਮ ਨੂੰ ਬਿਜਲੀ ਤੇ ਲੈ ਆਂਦਾ ਕਿਉਂਕਿ ਮੁਫਤਖੋਰੀ ਹੈ। ਜਿਹੜੀ ਸਮੱਸਿਆ ਬੱਸਾਂ ਦੀ ਪੈਦਾ ਹੋਈ ਹੈ, ਮੁਫਤਖੋਰੀ ਹੈ। ਜੇ ਸਾਰਾ ਪੈਸਾ ਪੀਆਰਟੀਸੀ, ਪੰਜਾਬ ਰੋਡਵੇਜ, ਪਣਬੱਸ ਨੂੰ ਆਵੇ ਤੇ ਇਹ ਬੱਸਾਂ ਨਵੀਆਂ ਖਰੀਦ ਸਕਦੇ ਆ, ਵਧਾ ਸਕਦੇ ਆ ਰੂਟ। ਜਿਉਂ-ਜਿਉਂ ਆਬਾਦੀ ਵੱਧਦੀ ਹੈ, ਰੂਟ ਵਧਣੇ ਚਾਹੀਦੇ ਆ, ਬੱਸਾਂ ਦਾ ਕਾਫਲਾ ਵਧਣਾ ਚਾਹੀਦਾ ਹੈ, ਉਹਨਾਂ ਦਾ ਜਿਹੜਾ ਫਲੀਟ ਹੈ ਉਹਦੇ ਵਿੱਚ ਵਾਧਾ ਹੋਣਾ ਚਾਹੀਦਾ। ਸੋ ਲਗਾਤਾਰ ਇਹ ਜਾ ਰਹੇ ਹੈ। 24 ਘੰਟੇ ਜਿਹੜੀ ਤੇ ਕਹਿੰਦੇ ਸੀ ਉਹਦੇ ਭੱਜ ਗਈ ਹੈ ਸਰਕਾਰ, ਸਿਮਰਜੋਤ ਬੈਂਸ ਕਹਿੰਦੇ ਆ। ਇਸੇ ਤਰ੍ਹਾਂ ਪੰਜਾਬ ਦਾ ਕੋਈ ਖੇਤਰ ਨਹੀਂ, ਗੋਨਿਆਣਾ, ਮਹਿਮਾ ਸਰਜਾ, ਬਰਗਾੜੀ, ਬਠਿੰਡਾ, ਕੋਟ ਈਸੇ ਖਾਂ, ਲੁਧਿਆਣਾ, ਨਸਰਾਲਾ, ਤਮਾਮ ਥਾਵਾਂ ਤੋਂ ਜਿਹੜੀ ਆ ਬਿਜਲੀ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਰੋਸ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ। ਮੇਰੀ ਮਾਨ ਸਾਹਿਬ ਨੂੰ ਸਨਿਮਰ ਬੇਨਤੀ ਹੈ ਕਿ ਆਹ ਮੁਫਤਖੋਰੀ ਨੂੰ ਬਸ ਕਰੋ। ਤੁਸੀਂ ਇੱਕ ਪਾਸੇ ਕਰਜ਼ਾ ਲੈ ਰਹੇ ਹੋ, ਦੂਜੇ ਪਾਸੇ ਮੁਫਤਖੋਰੀ, ਭਾਰ ਫੇਰ ਲੋਕਾਂ ਦੇ ਉੱਤੇ ਹੈ। ਕੋਈ ਵਿਚਲਾ ਰਾਹ ਕੱਢੋ, ਸਾਤੋਂ ਪੈਸੇ ਲਓ ਤੇ ਜਿਹੜੇ ਥੋੜ੍ਹੇ ਥੋੜ੍ਹੇ ਪੈਸੇ ਵੀ ਹੈ, ਬਿਜਲੀ ਬੋਰਡ ਦੀ ਪੋਜੀਸ਼ਨ ਬਣੇਗੀ, ਪੀਆਰਟੀਸੀ ਦੀ ਪੋਜੀਸ਼ਨ ਬਣੇਗੀ। ਮੁਫਤਖੋਰੀ ਕਿਸੇ ਚੀਜ਼ ਦਾ ਇਲਾਜ ਨਹੀਂ ਹੁੰਦਾ।
ਜੀ। ਢਿੱਲੋਂ ਸਾਹਿਬ, ਕੱਲ੍ਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ SSF ਦਾ ਐਲਾਨ ਕਰਨਗੇ, ਜੋ ਸੜਕ ਸੁਰੱਖਿਆ ਫੋਰਸ ਹੈ ਜੀ, ਜੋ ਸੜਕਾਂ ਦੇ ਉੱਤੇ ਹਾਦਸੇ ਵਾਪਰਦੇ ਨੇ ਉਹ ਕਿਤੇ ਨਾ ਕਿਤੇ ਟਾਲੇ ਜਾਣਗੇ ਜੀ।
ਪੀਏਪੀ ਗਰਾਊਂਡ ਜਲੰਧਰ ਦੇ ਵਿੱਚ ਇੱਕ ਐਸਐਸਐਫ ਨਵੀਂ ਫੋਰਸ ਤਿਆਰ ਕੀਤੀ ਜਾ ਰਹੀ ਹੈ। ਫੋਰਸਾਂ ਭਾਵੇਂ 500 ਵੱਲੋਂ ਨਾ ਬਦਲ ਕੇ ਨਹੀਂ ਚੱਲਣਾ, ਇੱਥੇ ਅਮਲਾਂ ਦੇ ਹੋਣਗੇ ਨਿਬੇੜੇ, ਜਾਤ ਤੇਰੀ ਪੁੱਛਣੀ ਨਹੀਂ। ਐਸਐਸਐਫ ਭਾਵੇਂ 1500 ਕਿਸਮ ਦੀ ਬਣਾ ਲਓ, ਕੀ ਜੀਰਕਪੁਰ ਤੇ ਚੰਡੀਗੜ੍ਹ, ਖਰੜ ਤੇ ਚੰਡੀਗੜ੍ਹ, ਡੇਰਾਬੱਸੀ ਤੇ ਚੰਡੀਗੜ੍ਹ, ਮੋਹਾਲੀ ਤੇ ਚੰਡੀਗੜ੍ਹ, ਤੁਹਾਨੂੰ ਆਵਾਜਾਈ ਦੇ ਵਿੱਚ ਨਿਯਮਾਂ ਦੇ ਵਿੱਚ ਕੁਝ ਫਰਕ ਲੱਗਦਾ ਹੈ? ਆਪਣੇ ਸ਼ਹਿਰ 'ਚ ਦਾਅਵੇ ਕੀਤੇ ਆ ਕਿ ਇੰਨੇ ਕੈਮਰੇ ਲਾਤੇ ਕਰੋੜਾਂ ਦੇ, ਚੱਲਦੇ ਕਿੰਨੇ ਆ?
ਜੀ।
ਹਰ ਸੜਕ ਦੇ ਉੱਤੇ ਜਾ ਕੇ ਦੇਖੋ, ਇੰਨੀ ਧੁੰਦ ਦੇ ਵਿੱਚ ਵੀ ਕਈ ਬੇਵਕੂਫ ਕਿਸਮ ਦੇ ਲੋਕ ਦੂਜਿਆਂ ਨੂੰ ਮਾਰਨ ਵਾਸਤੇ ਉਲਟ ਦਰ ਦੇ ਵਿੱਚ ਦਿਸ਼ਾ ਦੇ ਵਿੱਚ ਆਉਂਦੇ ਆ। ਕਿਹਨੇ ਰੋਕਣੇ ਆ? ਆਹ ਤਿੰਨ ਪਹੀਆ ਵਾਹਨ ਜਿਹੜੇ ਆ ਗਏ ਬਿਜਲੀ ਵਾਲੇ, ਇਹਨਾਂ ਦੇ ਵਿੱਚੋਂ ਅੱਧਿਆਂ ਤੋਂ ਵੱਧ ਲਾਈਟਾਂ ਹੀ ਨਹੀਂ ਬਚਾਉਂਦੇ। ਇਹ SSF ਬਣਾ ਲਓ ਜਾਂ ਕੋਈ ਹੋਰ ਬਣਾ ਲਓ, ਲੋੜ ਹੈ ਜਿਹੜੇ ਕਾਨੂੰਨ ਤੁਸੀਂ ਬਣਾਏ ਨੇ ਉਹਨਾਂ ਤੇ ਅਮਲ ਕਰਕੇ ਜਿਹੜੇ ਉਲੰਘਣਾ ਕਰਦੇ ਆ ਉਹਨਾਂ ਨੂੰ ਫਿਰ ਸਜ਼ਾ ਵੀ ਦਿਓ, ਤਾਂ ਜਾ ਕੇ ਇਹ ਰੁਕਣੇ ਆ। ਜੀ
ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।